ਲਓ ਜੀ, ਕਹਿੰਦੇ ਕੈਨੇਡਾ ਦੇ ਵਿੱਚ ਰੌਲਾ ਪਿਆ ਹੋਇਆ ਆ ਵੀ ਬਾਈ ਬੱਬੂ ਮਾਨ ਹੁਣਾਂ ਦਾ ਜਿਹੜਾ ਸ਼ੋਅ ਆ ਵੈਨਕੂਵਰ ਵਾਲਾ ਬੜੀ ਚੜ੍ਹਦੀ ਕਲਾ 'ਚ ਰਿਹਾ ਹਨਾ। ਤੇ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ ਉਸ ਟੀਮ ਦੇ ਨਾਲ ਜਿਹੜੀ ਟੀਮ ਟੋਰਾਂਟੋ ਸ਼ਹਿਰ ਦੇ ਵਿੱਚ ਉਹਨਾਂ ਦਾ ਸ਼ੋਅ ਕਰਾਉਣ ਜਾ ਰਹੀ ਆ। ਬਾਤ ਕਰਦੇ ਆ ਸ਼ਾਹੀ ਭਾਜੀ। ਸ਼ਾਹੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਹੋਰ?
ਹੋਰ ਠੀਕ ਠਾਕ ਹੋ? ਪਹਿਲਾਂ ਸ਼ੋਅ ਬਾਰੇ ਦੱਸੋ, ਸ਼ੋਅ ਕਿੰਨੀ ਕਿੰਨੀ ਤਰੀਕ ਨੂੰ ਆ?
ਹਾਂਜੀ, ਠੀਕ ਠਾਕ। ਤੁਸੀਂ? ਸ਼ੋਅ ਆਪਣੇ ਹੈਗਾ ਜੀ 9 ਤਰੀਕ ਨੂੰ ਅਗਸਤ, ਸਕੋਸ਼ੀਆ ਅਰੀਨਾ, ਜਿਹੜਾ ਪਹਿਲਾਂ ਆਪਣਾ ਏਅਰ ਕੈਨੇਡਾ ਸੈਂਟਰ ਹੁੰਦਾ।
ਅੱਛਾ, ਤਿਆਰੀਆਂ ਫੁੱਲ?
ਪੂਰੀਆਂ ਫੁੱਲ ਨੇ ਜੀ।
ਅੱਛਾ,
ਤੇ ਜਿਵੇਂ ਵੈਨਕੂਵਰ ਕੀਤੀਆਂ ਸੀ ਇੱਦਾਂ ਹੀ ਉਹਦੇ ਨਾਲੋਂ ਵੀ ਵੱਧ ਨੇ ਉਹ, ਤੇ ਪੂਰਾ ਜ਼ੋਰ ਉੱਥੇ ਵੀ ਲਾਇਆ ਤੇ ਹੁਣ ਇੱਥੇ ਆ ਕੇ ਲੱਗ ਗਏ।
ਕੀ ਬਾਤ ਹੈ। ਹਾਂਜੀ ਬਰਾੜ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਸ਼ੋਅ ਬਾਰੇ?
ਬਸ ਕੰਮ ਚੱਕ ਦੇਣਾ, ਮੈਂ ਤਾਂ ਇਹੀ ਕਹਿਣਾ ਵੀ ਜਿੰਨੇ ਮਾਨ ਸਾਹਿਬ ਨੂੰ ਪਿਆਰ ਕਰਨ ਵਾਲੇ ਆ, ਤੂੰ ਵੀ ਤਾਂ ਕੰਮ ਚੱਕਣਾ ਹੀ ਚੱਕਣਾ।
ਅੱਛਾ,
ਬਾਕੀ ਜਿਹੜੇ ਹੇਟਰ ਆ ਉਹ ਇੱਕ ਵਾਰ ਜ਼ਰੂਰ ਆਉਣ, ਉਹ ਦੇਖਣ ਤੋਂ ਬਾਅਦ ਚ ਕਹਿਣ ਚੰਗਾ ਕਿ ਮਾੜਾ, ਪਹਿਲਾਂ ਨਾ ਕਹਿਣ।
ਹਾਂ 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 ਹੂੰ ਹੂੰ ਹਾਂ।
ਜਿਹੜੇ ਗਏ ਆ ਉਹ ਮਾਨ ਸਾਹਿਬ ਦੇ ਫੈਨ ਹੀ ਬਣ ਗਏ ਆ, ਤੇ ਤੁਸੀਂ ਵੀ ਆਓ, ਮੈਂ ਇਹੀ ਕਹਿਣਾ।
ਪਰ ਇਹ ਜਿੱਦਾਂ ਹੁਣ ਤੁਸੀਂ ਕਿਹਾ ਵੀ ਹੇਟਰ ਹਨਾ, ਇਹ ਹੇਟ ਹੈ ਕਿਉਂ ਆ? ਕਿਹੜੀ?
ਇਹ ਹੇਟ ਤਾਂ ਏ ਬਾਈ, ਚੜ੍ਹਾਈ ਬਹੁਤ ਜ਼ਿਆਦਾ ਏ ਤੇ ਉਹ ਬਰਦਾਸ਼ਤ ਹਰ ਇੱਕ ਤੋਂ ਹੁੰਦੀ ਨਹੀਂ, ਹਨਾ?
ਹਾਂ ਹਾਂ, ਸਹੀ ਗੱਲ।
ਸਿੰਪਲ ਇਹੀ ਗੱਲ ਆ।